ਆਜੋ ਬਾਈ ਜੀ, ਇੱਧਰ ਆਓ ਬਾਈ ਜੀ,
ਮੈਨੂੰ
ਤੁਸੀਂ ਸ਼ੋਰ ਲੈ ਲੈਣਾ ਪਹਿਲਾਂ।
ਹਾਂਜੀ ਪ੍ਰਭੂ ਪ੍ਰੇਮੀ ਜੀ, ਜੋ ਆ ਦਾਣਾ ਮੰਡੀ ਦੇ ਵਿੱਚ ਸੀਵਰੇਜ ਓਵਰਫਲੋ ਹੋ ਰਿਹਾ, ਉਹਦੇ ਬਾਰੇ ਕੀ ਕਹੋਗੇ?
ਜੈ ਸ਼੍ਰੀ ਰਾਮ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹਮੇਸ਼ਾ ਹੀ ਕਰਦਾ ਰਹਿਣਾ, ਕਿਉਂਕਿ ਮੈਂ ਇੱਕ ਨਿਮਾਣਾ ਜਿਹਾ ਸੇਵਾਦਾਰ ਹਾਂ। ਲੋਕ ਮੈਨੂੰ ਦੁੱਖ ਤਕਲੀਫ ਆਪਣੀ ਦੱਸਦੇ ਐ ਵੀ ਪ੍ਰੇਮੀ ਜੀ ਕੁਛ ਹੱਲ ਕਰਾ ਦੇਣਗੇ। ਮੈਂ ਤਾਂ ਆਪਣੀ ਪ੍ਰਯਾਸ ਕਰਦਾ, ਕੋਸ਼ਿਸ਼ ਕਰਦਾ, ਕਿਉਂਕਿ ਮੈਂ ਆਪਣਾ ਜੀਵਨ ਸਮਾਜ ਦੀ ਸੇਵਾ ਦੇ ਵਿੱਚ, ਭਲਾਈ ਦੇ ਵਿੱਚ ਹੀ ਲਾਇਆ ਹੈ। ਇਹ ਲੋਕਾਂ ਨੂੰ, ਸਬਜ਼ੀ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਆ ਜਿਹੜੇ ਸਬਜ਼ੀ ਫੜਦੇ ਲਾਏ ਆ, ਕੱਪੜੇ ਵੇਚਦੇ ਆ ਔਰ ਆਂਦੇ ਜਾਂਦੇ ਰਾਹਗੀਰਾਂ ਨੂੰ ਆ ਸੀਵਰੇਜ ਕਰਕੇ ਬੜੀ ਦਿੱਕਤ ਆ ਰਹੀ ਹੈ। ਮੇਰੀ ਪ੍ਰਸ਼ਾਸਨ ਤੇ ਇਹੀ ਮੰਗ ਹੈ ਕਿ ਸਾਡੀ ਆਵਾਜ਼ ਨੂੰ ਸੁਣਿਆ ਕਰੋ। ਅਸੀਂ ਆਪਣੇ ਤੁਹਾਡੇ ਨਾਲ ਖੜੇ ਹਾਂ। ਅਸੀਂ ਇਹੀ ਕਹਿੰਦੇ ਹਾਂ ਕਿ ਇਹ ਸੀਵਰੇਜ ਦਾ ਪ੍ਰੋਪਰ ਤੌਰ ਤੇ ਹੱਲ ਕੀਤਾ ਜਾਵੇ ਤਾਂ ਕਿ ਹਰ ਇੱਕ ਰਾਹਗੀਰੀ ਨੂੰ ਔਰ ਇਹਨਾਂ ਦੁਕਾਨਦਾਰਾਂ ਭਰਾ ਵੀਰਾਂ ਨੂੰ, ਇਹਨਾਂ ਨੂੰ ਰਾਹਤ ਮਿਲੇ।
ਜੀ ਕਿ ਇੱਥੇ ਪਾਣੀ ਖੜਾ ਰਹਿੰਦਾ ਹਰਦਮ। ਜਦੋਂ ਗਾਹਕ ਆਏ ਤੇ ਇੱਕੋ ਦਮ ਮੋਟਰਸਾਈਕਲ ਕੋਈ ਜ਼ਿਆਦਾ ਤੇ ਇੱਕੋ ਦਮ ਚਿੱਕੜ ਉੱਤੇ ਵੱਜਦਾ ਹੈਗਾ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਰੇਹੜੀ ਲਾਉਣਾ ਆਈ ਸੀ ਇੱਥੇ ਹੀ ਦਾਣਾ ਮੰਡੀ ਵਿੱਚ। ਤੇ ਮੇਰਾ ਕਹਿਣੇ ਦਾ ਮਤਲਬ ਇਹ ਬਿਲਕੁਲ ਇਹਨੂੰ ਸਹੀ ਕਰ ਦਿਆ ਜਾਏ।
ਮਿੱਤਰ ਜੀ, ਆਪ ਜਿਹੜਾ ਪੁਰਾਣੀ ਦਾਣਾ ਮੰਡੀ ਵਿੱਚ ਇੱਕ ਸੀਵਰੇਜ ਹੈ ਓਵਰਫਲੋ ਹੋ ਰਿਹਾ, ਉਹਦੇ ਬਾਰੇ ਤੁਸੀਂ ਕੋਈ ਦੋ ਸ਼ਬਦ ਕਹੋ।
ਦੇਖੋ ਜੀ, ਜਿਹੜਾ ਸੀਵਰੇਜ ਓਵਰਫਲੋ ਹੋ ਰਿਹਾ, ਉਹਦੀ ਸਮੱਸਿਆ ਬਹੁਤ ਚਿਰ ਤੋਂ ਚੱਲ ਰਹੀ ਹੈ, ਕਿਉਂਕਿ ਇਹ ਜਿਹੜਾ ਸੀਵਰੇਜ ਹੈ, ਇਹਨੂੰ ਓਵਰਫਲੋ ਕਰਨ ਵਾਸਤੇ ਜਿਹੜਾ ਕਿ ਪਿੱਛੇ ਜੇ ਇੱਕ ਫੌਜੀ ਰੋਡ ਦੇ ਉੱਤੇ ਹਨੂੰਮਾਨ ਮੰਦਿਰ ਦੇ ਸਾਹਮਣੇ ਇੱਕ ਉਹ ਹੈਗਾ ਸੀਵਰੇਜ ਢੱਕਣ, ਉਹਨੂੰ ਸਫਾਈ ਹੋਣ ਵਾਲੀ ਹੈ, ਉੱਥੋਂ ਬਹੁਤ ਵੱਡਾ ਜਾਮ ਲੱਗਦਾ ਹੈ। ਇੱਕ ਮੰਗਲਮ ਸਵੀਟ ਕੋਲੇ ਹੈ ਸੀਵਰੇਜ, ਉਹਦਾ ਬਹੁਤ ਵੱਡਾ ਜਾਮ ਹੈ। ਇਹ ਤਿੰਨੇ ਢੱਕਣਾਂ ਦੀ ਜਦੋਂ ਤੱਕ ਸਫਾਈ ਨਹੀਂ ਹੁੰਦੀ, ਇਹ ਲਾਈਨ ਨਿਰੰਤਰ ਨਹੀਂ ਚੱਲੇਗੀ, ਕਿਉਂਕਿ ਜਦੋਂ ਅੱਗੋਂ ਬਲੋਕ ਹੋ ਜਾਂਦਾ ਹੈ, ਤਾਂ ਪਿੱਛੇ ਇੱਥੇ ਨਰਕ ਵੱਜ ਜਾਂਦਾ ਹੈ। ਤੇ ਪਿਛਲੇ 25 ਦਿਨਾਂ ਤੋਂ ਇੰਨਾ ਜ਼ਬਰਦਸਤ ਨਰਕ ਵੱਜਿਆ ਹੋਇਆ ਹੈ ਕਿ ਮੈਂ ਸੀਵਰੇਜ ਵਿਭਾਗ ਨੂੰ ਖੁਦ ਦੋ ਤਿੰਨ ਵਾਰ ਲਿਖਤੀ ਰੂਪ 'ਚ ਵੀ ਕੰਪਲੇਂਟ ਦੇ ਚੁੱਕਿਆ ਤੇ ਫੋਨ ਤੇ ਵੀ ਕੰਪਲੇਂਟ ਦੇ ਚੁੱਕਿਆ ਹਾਂ। ਉਹ ਆਂਦੇ ਆ, ਕਰ ਜਾਂਦੇ ਆ, ਪਰ ਉਹ ਜਿਹੜੀ ਸਫਾਈ ਹੈ ਨਹੀਂ ਹੋ ਰਹੀ। ਇਹਦੀ ਜਿਹੜੀ ਸਫਾਈ ਹੈ ਬਿਲਕੁਲ ਮੁਕੰਮਲ ਹੋਣੀ ਚਾਹੀਦੀ ਹੈ। ਸਾਰਿਆਂ ਨਾਲੋਂ ਵੱਡੀ ਸਮੱਸਿਆ ਇਹ ਹੈ ਵੀ 1972 ਤੋਂ ਬਾਅਦ ਸਾਡੀ ਮੰਡੀ ਮਸਾਂ ਬਣੀ ਸੀ। ਜਦੋਂ ਉਹਨੇ ਬਣੀ ਹੈ ਤਾਂ ਜਦੋਂ ਦਾ ਸੀਵਰੇਜ ਓਵਰਫਲੋ ਹੋਣ ਲੱਗਿਆ ਹੈ, ਉਹ ਮੰਡੀ ਵੀ ਬਹਿਣੀ ਸ਼ੁਰੂ ਹੋ ਗਈ। ਇਹਦੇ ਨਾਲ ਆਰਥਿਕ ਪੱਖੋਂ ਵੀ ਬਹੁਤ ਨੁਕਸਾਨ ਹੋ ਰਿਹਾ ਹੈ। ਜਿਹੜੇ ਕੋਈ ਬਾਹਰੋਂ ਅੰਦਰੋਂ ਕੋਈ ਵਪਾਰੀ ਆਉਂਦੇ ਹੈ, ਉਹਨਾਂ ਨੂੰ ਮੁਸ਼ਕ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੁਣ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਦੇਖੋ ਜੀ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਸੀਵਰੇਜ ਨੂੰ ਨਿਰੰਤਰ ਸਫਾਈ ਕਰਾਈ ਜਾਵੇ ਅਤੇ ਇੱਕ ਜਿਹੜੇ ਪੁਰਾਣੀ ਦਾਣਾ ਮੰਡੀ ਦੇ ਕਦੇ ਇੱਧਰ ਕਦੇ ਉੱਧਰ ਚਾਰ ਫੜ ਹੈ, ਇਹ ਜਿਹੜੇ ਕੂੜੇ ਦੇ ਡੰਪ ਲੱਗਦੇ ਹੈ, ਇੱਥੋਂ ਕੂੜੇ ਦਾ ਡੰਪ ਮੁਕੰਮਲ ਤੌਰ ਤੇ ਖਤਮ ਕੀਤਾ ਜਾਵੇ।
ਸਾਨੂੰ ਨਾ ਅੱਜ ਜਦੋਂ ਸੋਸ਼ਲ ਮੀਡੀਆ ਤੇ ਸੀਵਰੇਜ ਦੇ ਢੱਕਣ ਦੀ ਵੀਡੀਓ ਪਈ ਸੀ, ਉਸ ਤੋਂ ਬਾਅਦ ਸਾਡੇ ਕੋਟਕਪੂਰੇ ਹਲਕੇ ਦੇ ਐਮਸੀ ਸਾਹਿਬ ਸਿਮਰਨ ਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਵੀ 24 ਘੰਟਿਆਂ ਦੇ ਵਿੱਚ ਇਹ ਲਾਈਨ ਪੂਰੀ ਮੁਕੰਮਲ ਤਰ੍ਹਾਂ ਸਫਾਈ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਸਾਡੀ ਵੱਡੀ ਮਸ਼ੀਨਾਂ ਦਾ ਬਹੁਤ ਵੱਡੇ ਪੱਧਰ ਤੇ ਠੇਕਾ ਹੋਇਆ ਹੈ, ਉਹ ਕੁਝ ਹਿੱਸਿਆਂ 'ਚ ਸਫਾਈ ਕਰੀ ਜਾਂਦੀ ਹੈ, ਪਰ ਇਹਨੂੰ ਜੰਗੀ ਪੱਧਰ ਤੇ ਜਲਦ ਸਫਾਈ ਕਰਾ ਕੇ ਅਸੀਂ ਇਹਨੂੰ ਸੁਚਾਰੂ ਢੰਗ ਨਾਲ ਚਲਾਵਾਂਗੇ। ਅਸੀਂ ਧੰਨਵਾਦੀ ਹਾਂ ਸਿਮਰਨ ਜੀ ਦੇ ਵੀ ਤੇ ਨਗਰ ਕੌਂਸਲ ਦੇ ਵੀ।
ਹਾਂਜੀ ਜੋਸ਼ੀ ਸਾਹਿਬ, ਸ਼ਹਿਰ ਕੋਟਕਪੂਰਾ ਦੇ ਵਿੱਚ ਸੀਵਰੇਜ ਸਮੱਸਿਆ ਬਹੁਤ ਜ਼ਿਆਦਾ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਆਪਾਂ ਨੂੰ ਅੱਜ ਜਿਹੜਾ ਕੋਟਕਪੂਰੇ ਦਾ ਸਭ ਤੋਂ ਮੇਨ ਪ੍ਰੋਬਲਮ ਸੀਵਰੇਜ ਦੀ ਆ ਰਹੀ ਆ, ਜਿਸ ਦਾ ਕਿ ਹੱਲ ਸਪੀਕਰ ਸਾਹਿਬ ਦੇ ਕਹਿਣ ਤੇ ਵੀ ਜਲਦੀ ਤੋਂ ਜਲਦੀ ਅਸੀਂ ਬਹੁਤ ਜਲਦੀ ਇਹਦਾ ਹੱਲ ਕਰ ਦਾਂਗੇ, ਕਿਉਂਕਿ ਜਿਹੜਾ ਤਕਰੀਬਨ 48 ਇੰਚ ਵਾਲੇ ਜਿਹੜੇ 27 ਸੀਗੇ ਆਪਣੇ ਪੋਲ, ਉਹ ਅਸੀਂ ਹੋਲ ਸੀ ਜਿਹੜੇ ਉਹ ਸਫਾਈ ਕਰਨ ਚਾਲੂ ਕਰਤੇ ਆ, ਜਿਹੜਾ ਕਿ ਅਸੀਂ ਸਭ ਤੋਂ ਪਹਿਲਾਂ ਲੱਗਿਆ ਠਾਕਰ ਬੇਕਰੀ ਤੋਂ ਲੈ ਕੇ ਕੱਲ ਭਾਰਤ ਚੌਂਕ ਤੇ ਨਵਾਂ ਬੱਸ ਸਟੈਂਡ ਤੇ, ਜਿਹਦੀ ਸਮੱਸਿਆ ਜਲਦੀ ਹੱਲ ਹੋ ਜੂਗੀ ਤਾਂ ਕਿ ਗਾਂਹ ਤੋਂ ਕੋਟਕਪੂਰੇ ਦੇ ਵਾਸੀਆਂ ਨੂੰ ਇਹ ਸਮੱਸਿਆ ਦਾ ਹੱਲ ਤਕਲੀਫ ਨਾ ਆਵੇ ਸੀਵਰੇਜ ਪਾਣੀ ਦੀ।
ਪੁਰਾਣੀ ਦਾਣਾ ਮੰਡੀ ਸ਼ਾਸਤਰੀ ਮਾਰਕੀਟ ਦੇ ਵਿੱਚ ਇੰਨਾ ਸੀਵਰੇਜ ਦਾ ਬੁਰਾ ਹਾਲ ਹੈ, ਲੰਮੇ ਸਮੇਂ ਤੋਂ ਲੋਕਾਂ ਦੇ ਕਾਰੋਬਾਰ ਠੱਪ ਹੋਏ ਹੋਏ ਹੈ, ਬਦਬੂ ਭਰੀ ਜ਼ਿੰਦਗੀ ਜਿਉ ਰਹੇ ਹੈ।
ਹਾਂਜੀ।
ਉਹਦੇ ਬਾਰੇ ਕਹੋ ਦੋਸਤੋ।
ਇਹਨਾਂ ਦਾ ਹਜੇ ਵੇਖੋ, ਮੈਂ ਉੱਥੇ ਗਿਆ ਤਾਂ ਹੈ ਨਹੀਂ, ਮੈਂ ਤੁਹਾਨੂੰ ਝੂਠ ਬੋਲਦਾ। ਪਰਸੋਂ ਖੰਡ ਜਿਹੜੀ ਮੰਡੀ ਆ ਉੱਥੇ, ਗੁੜ ਮੰਡੀ ਸੱਚ, ਸੌਰੀ, ਗੁੜ ਮੰਡੀ 'ਚ ਮਸ਼ੀਨ ਲਾ ਕੇ ਆਈ ਆ, ਉੱਥੋਂ ਕੰਮ ਵੀ ਕਰਕੇ ਆਈ ਆ, ਕਿਉਂਕਿ ਹੁਣ ਵੇਖੋ ਮਸ਼ੀਨ ਆ ਇੱਕ, ਕੰਪਲੇਂਟਾਂ ਰੋਜ਼ ਸਾਡੇ ਕੋਲ 15-20 ਆ ਜਾਂਦੀਆਂ ਤੇ ਕਈ ਕੰਪਲੇਂਟ ਤੇ 2-2 ਘੰਟੇ, 3-3 ਘੰਟੇ ਟਾਈਮ ਲੱਗ ਜਾਂਦੇ ਆ, ਜਿਸ ਕਰਕੇ ਕੰਪਲੇਂਟਾਂ ਅਗਲੇ ਦਿਨ ਜਾ ਵੜਦੀਆਂ, ਉਹ ਪੈਂਡਿੰਗ ਪੈਂਡਿੰਗ ਹੋਈ ਜਾਂਦੀਆਂ। ਜੇ ਕਿਸੇ ਨੂੰ ਬਾਹਲੀ ਤਕਲੀਫ ਆ, ਉਹ ਸਾਨੂੰ ਅਸੀਂ ਵਾਰੀ-ਵਾਰੀ ਤੁਹਾਡੇ ਮਾਧਿਅਮ ਰਾਹੀਂ ਕਹੀ ਜਾਂਦੇ ਆ, ਅਸੀਂ ਹਾਜ਼ਰ ਬੈਠੇ ਆ, ਸਾਡੇ ਕੋਲ ਆਵੋ ਤੇ ਤਕਰੀਬਨ ਅਸੀਂ ਹੱਲ ਕਰਕੇ ਹੀ ਮੋੜਦੇ ਆ।
ਜੀ।
ਤੇ ਹੋਰ ਤੁਹਾਨੂੰ ਮੈਂ ਇੱਕ ਗੱਲ ਦਾ